ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਇੱਕ ਦੋਸਤ ਸੀ ਅਤੇ ਉਹ ਮੈਨੂੰ ਨਾ ਬਾਹਰਲੀ ਕੰਟਰੀ ਦੀ ਇੱਕ ਗੱਲ ਸੁਣਾ ਰਿਹਾ ਸੀਗਾ। ਉਹ ਦੁਬਈ 'ਚ ਸੀਗਾ ਅਤੇ ਉਹਨਾਂ ਦੇ ਫਾਰਮ ਹਾਊਸ 'ਤੇ ਕੰਮ ਕੁੰਮ ਕਰਦਾ ਸੀਗਾ, ਘੋੜਿਆਂ ਦੇ ਅਸਤਬਾਲ 'ਚ। ਅਤੇ ਉਹ ਦੱਸਦਾ ਸੀ ਨਾ ਵੀ ਜਿਹੜੇ ਸ਼ੇਖ ਆ, ਉਹ ਘੋੜਿਆਂ ਨੂੰ ਇਸ ਤਰ੍ਹਾਂ ਟ੍ਰੇਨਡ ਕਰਦੇ ਆ। ਕਹਿੰਦਾ ਵੀ ਘੋੜੇ ਨੂੰ ਕਿਵੇਂ, ਵੀ ਘੋੜਾ ਕਿਵੇਂ ਬੰਦਾ ਨਸਲ ਜਾਂ ਕਿੱਦਾਂ ਪਰਖ ਕਰਦਾ ਬੰਦੇ ਦੀ ਕਿੱਦਾਂ। ਉਹ ਮੈਨੂੰ ਦੱਸ ਰਿਹਾ ਸੀਗਾ, ਕਹਿੰਦਾ ਵੀ ਜਦੋਂ ਨਾ ਲਾਈਨ 'ਚ ਸਾਰੇ ਘੋੜੇ ਖੜ੍ਹੇ ਸੀ ਨਾ, ਅਤੇ ਇੱਕ ਉਹਨਾਂ 'ਚੋਂ ਟ੍ਰੇਨਰ ਆਉਂਦਾ ਅਤੇ ਉਹ ਨਾ ਉਹ ਘੋੜੇ ਨੂੰ ਚੰਗੀ ਤਰ੍ਹਾਂ ਮਾਰਦਾ ਕੁੱਟਦਾ, ਉਹਨਾਂ ਨੂੰ ਭਜਾਉਂਦਾ, ਦੌੜ ਦੌੜਾਉਂਦਾ ਅਲੱਗ ਅਲੱਗ ਘੋੜਿਆਂ ਨੂੰ, ਹੈ ਨਾ, ਤਿੰਨਾਂ ਚੌਹਾਂ ਨੂੰ, ਚਾਰ ਘੋੜਿਆਂ ਨੂੰ ਦੌੜਾਉਂਦਾ ਵਾ, ਉਹਨਾਂ ਨੂੰ ਮਾਰਦਾ, ਹੰਟਰ ਹੁੰਟਰ ਮਾਰਦਾ ਉਹਨਾਂ ਦੇ, ਭਜਾਉਂਦਾ, ਰੇਸ ਲਾਉਂਦਾ, ਹੈ ਨਾ, ਉਹਨਾਂ ਨੂੰ ਤੰਗ ਪਰੇਸ਼ਾਨ ਪੂਰਾ ਜਲੀਲ ਕਰਦਾ ਘੋੜਿਆਂ ਨੂੰ। ਅਤੇ ਉਹ ਜਦੋਂ ਉਹਨਾਂ ਥੱਕ ਹਾਰ ਕੇ ਖੜ੍ਹ ਜਾਂਦੇ, ਹੰਭ ਜਾਂਦੇ, ਉਹਨਾਂ ਦੇ ਮਤਲਬ ਕਿ ਉਹਨਾਂ ਨੂੰ ਖੁਰਲੀਆਂ 'ਤੇ ਜਾਂ ਕਿੱਥੇ ਵੀ ਖੜ੍ਹਾ ਦਿੰਦੇ, ਬੰਨ੍ਹ ਦਿੰਦੇ ਆ। ਅਤੇ ਉਹੀ ਜਿਹੜਾ ਹੰਟਰ ਵਾਲਾ ਭਾਈ ਸੀਗਾ, ਜਿਹੜਾ ਉਹਨਾਂ ਦੀ ਸਵਾਰੀ ਕਰਦਾ ਸੀ ਜਾਂ ਉਹਨਾਂ ਨੂੰ ਜਿਹੜਾ ਭਜਾਉਂਦਾ ਸੀਗਾ, ਉਹ ਉਹਨਾਂ ਨੂੰ ਨਾ ਪਾਣੀ ਅਤੇ ਪੱਠਾ ਵਗੈਰਾ, ਕੋਈ ਦਾਣਾ ਵਗੈਰਾ ਪਾਉਂਦੇ ਹੈ ਨਾ, ਅਤੇ ਉਹ ਉਹਨਾਂ ਮੂਹਰੇ ਸਿੱਟਣ ਜਾਂਦਾ, ਉਹਨਾਂ ਨੂੰ ਪਾਉਣ ਜਾਂਦਾ ਵਾ। ਅਤੇ ਜਿਹੜਾ ਕਿ ਨਾਲ ਅੜੀਅਲ ਜਾਨਵਰ ਹੁੰਦਾ, ਜਿਹੜਾ ਮਤਲਬ ਕਿ ਅੜਬ ਘੋੜੇ ਹੁੰਦੇ ਆ, ਕਿੱਦਾਂ ਪਤਾ ਲੱਗਦਾ ਅੜਬ ਘੋੜੇ ਦਾ, ਨਸਲ ਦਾ, ਨਸਲੀ ਘੋੜੇ ਦਾ? ਜਿਹੜੇ ਆਮ ਦੂਜੇ ਘੋੜੇ ਹੁੰਦੇ ਆ, ਉਹ ਮਤਲਬ ਕਿ ਥੱਕੇ ਹਾਰੇ, ਭੁੱਖੇ ਪਿਆਸੇ, ਉਹ ਸਾਰਾ ਕੁਛ ਖਾ ਲੈਣਗੇ, ਪਰ ਜਿਹੜੇ ਅੜੀਅਲ ਅੜਬ ਘੋੜੇ ਹੁੰਦੇ ਆ, ਵੀ ਨਸਲੀ ਘੋੜੇ ਜਿਹੜੇ ਹੁੰਦੇ ਆ, ਉਹ ਓਨਾ ਟਾਈਮ ਉਹ ਖਾਣਾ ਨਹੀਂ ਖਾਂਦੇ, ਪੱਠਾ ਨਹੀਂ ਖਾਂਦੇ ਜਾਂ ਦਾਣਾ ਨਹੀਂ ਖਾਂਦੇ, ਕੁਛ ਨਹੀਂ ਖਾਂਦੇ ਪੀਂਦੇ, ਵੀ ਹਾਂ ਕੁਛ ਟਾਈਮ ਪਹਿਲਾਂ ਇਹੀ ਇਨਸਾਨ ਸਾਨੂੰ ਮਾਰ ਰਿਹਾ ਸੀਗਾ, ਸਾਡੇ ਤੰਗ ਪਰੇਸ਼ਾਨ ਕਰ ਰਿਹਾ ਸੀਗਾ, ਇਹੀ ਇਨਸਾਨ ਹੁਣ ਸਾਨੂੰ ਪੱਠਾ ਚਾਰਾ ਪਾ ਰਿਹਾ ਵਾ। ਉਹ ਜਿੰਨਾ ਟਾਈਮ ਪਾਸੇ ਨਹੀਂ ਹੋ ਜਾਂਦੇ ਜਾਂ ਕਹਿ ਲਓ ਵੀ ਉਹ ਆਪ ਮਰ ਜਾਂਦੇ ਆ, ਜਿੱਦੀ ਐਡੇ ਘੋੜੇ ਹੁੰਦੇ ਉਹ। ਉਹ ਮਤਲਬ ਆਜ਼ਾਦ ਘੋੜੇ, ਆਜ਼ਾਦ ਸੋਚ ਜਿਹੀ ਵਾਲੇ ਘੋੜੇ ਹੁੰਦੇ ਆ, ਇੰਨੇ ਅੜਬ ਅੜੀਅਲ ਘੋੜੇ ਹੁੰਦੇ ਆ ਉਹ। ਇੱਥੋਂ ਪਤਾ ਲੱਗਦਾ ਵੀ ਨਸਲੀ ਅਤੇ ਬੇਨਸਲੀ ਜਾਂ ਬਗੈਰ ਨਸਲ ਵਾਲੇ ਘੋੜੇ ਦਾ। ਜਿਹੜਾ ਨਸਲੀ ਘੋੜਾ ਹੋਊਗਾ, ਉਹ ਅੜੀਅਲ ਅੜਬ ਹੋਊਗਾ ਅਤੇ ਆਪਣੀ ਮਰਜ਼ੀ ਨਾਲ ਖਾਊ ਪੀਊਗਾ, ਭੱਜੂਗਾ, ਸਾਰਾ ਕੁਛ ਕਰੂਗਾ। ਘੋੜਾ ਇਹੋ ਜਿਹੀ ਚੀਜ਼ ਆ ਵੀ ਉਹ ਆਪਣਾ ਨਫਾ ਨੁਕਸਾਨ ਨਹੀਂ ਵੇਂਹਦਾ ਜਦੋਂ ਆਪਦੀ ਆਈ 'ਤੇ ਆ ਜਾਵੇ। ਇਹੋ ਜਿਹਾ ਜਾਨਵਰ ਆ ਘੋੜਾ, ਪਰ ਘੋੜੇ ਵਰਗਾ ਜਾਨਵਰ ਵੀ ਕੋਈ ਹੈ ਨਹੀਂ ਗਾ।
ਦੂਜੀ ਗੱਲ, ਜਿੰਨਾ ਇਹ ਵਫਾਦਾਰ ਆ, ਸਿਆਣਾ, ਸੂਝਵਾਨ ਆ, ਓਨਾ ਕੋਈ ਹੋਰ ਜਾਨਵਰ ਵੀ ਹੈ ਨਹੀਂ ਗਾ ਅਤੇ ਘੋੜੇ ਵਰਗੀ ਸਵਾਰੀ ਵੀ ਹੈ ਨਹੀਂ ਗੀ। ਅਤੇ ਸਾਡੇ ਗੁਰੂ ਪਿਤਾ ਦਸਵੇਂ ਪਾਤਸ਼ਾਹ ਨੇ ਇਹ ਗੱਲ ਕਹੀ ਆ ਵੀ ਜਿਹਦੇ ਘਰੇ ਘੋੜੀ ਆ, ਗੁਰੂ ਸਾਹਿਬ ਉਹਦੇ ਘਰੇ ਸੱਤਵੇਂ ਦਿਨ ਆਉਂਦੇ ਆ। ਜਿਹਦੇ ਘਰੇ ਘੋੜਾ ਵਾ, ਗੁਰੂ ਸਾਹਿਬ ਉਹਦੇ ਘਰੇ ਡੇਲੀ ਗੇੜਾ ਮਾਰਦੇ ਆ। ਇਹ ਘੋੜੇ ਘੋੜੀਆਂ ਵਾਲਿਆਂ ਨੂੰ ਪਤਾ ਹੋਊਗਾ। ਅਤੇ ਨਸਲੀ ਅਤੇ ਬੇਨਸਲੀ ਦਾ ਇੱਥੋਂ ਪਤਾ ਲੱਗ ਜਾਂਦਾ ਵਾ, ਨਸਲੀ ਅਤੇ ਬੇਨਸਲੀ ਘੋੜੇ ਦਾ, ਵੀ ਉਹ ਪੱਠੇ ਨਹੀਂ ਖਾਂਦੇ ਆਪਦੀ ਮਰਜ਼ੀ ਨਾਲ, ਦਾਣਾ ਨਹੀਂ ਖਾਂਦੇ, ਵੀ ਉਹੀ ਇਨਸਾਨ ਸਾਡੇ ਮਾਰ ਰਿਹਾ ਸੀਗਾ। ਇਹ ਤਾਂ ਚੱਲ ਇਨਸਾਨਾਂ ਦੀ ਗੱਲ ਹੋ ਗਈ, ਅਤੇ ਇੱਥੇ ਇਨਸਾਨ ਵੀ ਇਹੋ ਜਿਹੇ ਆ ਜਿਹੜਾ ਕਿਸੇ ਦਾ ਹੱਕ ਖਾ ਕੇ, ਕਿਸੇ ਦਾ ਹੱਕ ਵੀ ਖਾ ਲੈਣਾ ਅਤੇ ਬਾਅਦ 'ਚ ਤੜਕੇ ਨੂੰ ਗੁਰਦੁਆਰਾ ਸਾਹਿਬ ਜਾਣਾ। ਕਿਸੇ ਦੇ ਹੱਕ ਦੇ ਮਾਰੇ ਪੈਸੇ ਦੇ ਲੰਗਰ ਨਹੀਂ ਲੱਗਦੇ। ਠੀਕ ਹੈ ਭਾਈ, ਇੱਥੋਂ ਨਸਲੀ ਅਤੇ ਬੇਨਸਲੀ ਦਾ ਪਤਾ ਲੱਗ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।